ਫੱਕਰ ਦੇ ਵਾਂਗ ਰਹਿੰਦਾ, ਵੰਡਦਾ ਹੈ ਬਾਦਸ਼ਾਹੀਆਂ। ਜੇ ਲੰਘ ਜਾਵੇ ਕੋਲੋਂ ਝੁਕ ਜਾਣ ਸ਼ਹਿਨਸ਼ਾਹੀਆਂ, ਜੇ ਲੰਘ ਜਾਵੇ ਕੋਲੋਂ ਝੁਕ ਜਾਣ ਸ਼ਹਿਨਸ਼ਾਹੀਆਂ। ਪੰਡਤ ਨੇ ਪੁੱਛਿਆ ਏ ਇਹ ਸੰਤ ਕਿੰਜ ਦਾ ਹੈ, ਚੜ੍ਹਦੇ ਨੂੰ ਸਿੰਜਦਾ ਨਹੀਂ, ਲਹਿੰਦੇ ਨੂੰ ਸਿੰਜਦਾ ਹੈ। ਮੁੱਲਾ ਕਿਹਾ ਏ ਮੱਕੇ ਵੱਲ ਪੈਰ ਕਰ ਰਿਹਾ ਹੈ, ਇਹ ਜ਼ੁਲਮ ਕਰ ਰਿਹਾ ਹੈ, ਇਹ ਕਹਿਰ ਕਰ ਰਿਹਾ ਹੈ, ਇਹ ਜ਼ੁਲਮ ਕਰ ਰਿਹਾ ਹੈ, ਇਹ ਕਹਿਰ ਕਰ ਰਿਹਾ ਹੈ। ਕਿ ਨਾਨਕ ਪੰਡਤ ਦੀ ਸੁਣ ਕੇ ਹੱਸਿਆ। ਉਹ ਜਾਣੀ ਜਾਣ ਪਾਤਸ਼ਾਹ ਜਿਹੜੇ ਘਟ ਘਟ ਦੀ ਜਾਣਦੇ ਨੇ। ਕਿ ਨਾਨਕ ਪੰਡਤ ਦੀ ਸੁਣ ਕੇ ਹੱਸਿਆ, ਮੁੱਲਾ ਦੀ ਸੁਣ ਕੇ ਹੱਸਿਆ, ਉਹਨੂੰ ਵੀ ਰਾਜ ਦੱਸਿਆ, ਇਹਨੂੰ ਵੀ ਰਾਜ ਦੱਸਿਆ।